ਦਸੂਹਾ ਅਧੀਨ ਪੈਂਦੇ ਪਿੰਡ ਕੌਲੀਆਂ ਵਿੱਚ ਇੱਕ ਪਤਨੀ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਪਤੀ ਨੂੰ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਸੀ। ਦਸੂਹਾ ਪੁਲਿਸ ਵੱਲੋਂ ਇਸ ਕਤਲ ਦੀ ਗੁੱਥੀ ਨੂੰ ਕੁਝ ਹੀ ਘੰਟਿਆਂ ਵਿੱਚ ਸੁਲਝਾ ਕੇ ਪਤਨੀ ਅਮਨਦੀਪ ਕੌਰ ਅਤੇ ਉਸਦੇ ਆਸ਼ਿਕ ਗੁਰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਦਸੂਹਾ ਐਸਐਚਓ ਹਰਪ੍ਰੇਮ ਸਿੰਘ ਨੇ ਦੱਸਿਆ ਕਿ ਉਕਤ ਆਰੋਪੀਆਂ ਦਾ ਰਿਮਾਂਡ ਅੱਜ ਪੂਰਾ ਹੋਇਆ ਹੈ ਅਤੇ ਅੱਜ ਇਹਨਾਂ ਦੋਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਹੁਸ਼ਿਆਰਪੁਰ ਜੇਲ੍ਹ ਭੇਜ ਦਿੱਤਾ ਗਿਆ।
ਰਾਮ ਸੋਨਾ ਪੰਸਰਾਜ ਵਾਸੀ ਕੌਲੀਆਂ, ਜਿਹਦੀ ਉਮਰ ਅੜਤਾਲੀ ਸਾਲ ਹੈ, ਵੀ ਉਹਦਾ ਕਤਲ ਹੋ ਗਿਆ। ਜਿਸ ਸੰਬੰਧੀ ਫਿਰ ਸਾਡੇ ਕੋਲੇ ਮਲਕੀਤ ਸਿੰਘ ਪੁੱਤਰ ਕਰਤਾਰ ਚੰਦ ਵਾਸੀ ਹਰਦੋਥਲਾ, ਜੋ ਕਿ ਇਹ ਮਰਨ ਵਾਲੇ ਦਾ ਭਣੋਈਆ ਲੱਗਦਾ, ਉਹਨੇ ਆਪਣਾ ਬਿਆਨ ਕਲਮਬੰਦ ਕਰਾਇਆ ਸੀ, ਜਿਸ ਤਹਿਤ ਅਸੀਂ ਥਾਣਾ ਅ, ਦਸੂਹਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਚਾਰ ਮਿਤੀ ਸੱਤ ਪੰਜ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈਪੀਸੀ ਦਾ ਰਜਿਸਟਰ ਕੀਤਾ ਸੀ ਤੇ ਬਿਆਨ ਦੇ ਵਿੱਚ ਉਹਨੇ ਇਹ ਗੱਲ ਅ, ਲਿਖ- ਅ, ਦੱਸਿਆ ਸੀ ਕਿ ਉਹਦੀ ਜਿਹੜਾ ਮਰਨ ਵਾਲਾ ਹੈ ਬੂਟੀ ਰਾਮ, ਉਹਦੀ ਘਰ ਵਾਲੀ ਅਮਨਦੀਪ ਕੌਰ ਤੇ ਉਹਦਾ ਜਿਹੜੀ ਘਰ ਵਾਲੀ ਦਾ ਆਸ਼ਿਕ ਹੈ ਗੁਰਦੀਪ ਸਿੰਘ ਪੁੱਤਰ ਸਿੰਘਾਰਾ ਵਾਸੀ ਹੋਡਰਾ, ਇਹਨਾਂ ਨੇ ਬੀਤੀ ਰਾਤ ਛੇ ਰਾਤ ਛੇ ਛੇ ਤਰੀਕ ਦੀ ਰਾਤ ਨੂੰ ਇਹਨਾਂ ਨੇ ਦੋਨਾਂ ਨੇ ਮਿਲ ਕੇ ਕਤਲ ਕੀਤਾ ਹੈਗਾ, ਜਿਸ ਤਹਿਤ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਤੇ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਇਹ ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈਗੇ ਆ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਹੈ ਜੀ ਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ ਦੇ ਅਨੁਸਾਰ, ਉਹਦੇ ਅਨੁਸਾਰ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਦਸੂਹਾ ਅਧੀਨ ਪੈਂਦੇ ਪਿੰਡ ਕੌਲੀਆਂ ਵਿੱਚ ਇੱਕ ਪਤਨੀ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਪਤੀ ਨੂੰ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਸੀ। ਦਸੂਹਾ ਪੁਲਿਸ ਵੱਲੋਂ ਇਸ ਕਤਲ ਦੀ ਗੁੱਥੀ ਨੂੰ ਕੁਝ ਹੀ ਘੰਟਿਆਂ ਵਿੱਚ ਸੁਲਝਾ ਕੇ ਪਤਨੀ ਅਮਨਦੀਪ ਕੌਰ ਅਤੇ ਉਸਦੇ ਆਸ਼ਿਕ ਗੁਰਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਦਸੂਹਾ ਐਸਐਚਓ ਹਰਪ੍ਰੇਮ ਸਿੰਘ ਨੇ ਦੱਸਿਆ ਕਿ ਉਕਤ ਆਰੋਪੀਆਂ ਦਾ ਰਿਮਾਂਡ ਅੱਜ ਪੂਰਾ ਹੋਇਆ ਹੈ ਅਤੇ ਅੱਜ ਇਹਨਾਂ ਦੋਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਹੁਸ਼ਿਆਰਪੁਰ ਜੇਲ੍ਹ ਭੇਜ ਦਿੱਤਾ ਗਿਆ।
ਰਾਮ ਸੋਨਾ ਪੰਸਰਾਜ ਵਾਸੀ ਕੌਲੀਆਂ, ਜਿਹਦੀ ਉਮਰ ਅੜਤਾਲੀ ਸਾਲ ਹੈ, ਵੀ ਉਹਦਾ ਕਤਲ ਹੋ ਗਿਆ। ਜਿਸ ਸੰਬੰਧੀ ਫਿਰ ਸਾਡੇ ਕੋਲੇ ਮਲਕੀਤ ਸਿੰਘ ਪੁੱਤਰ ਕਰਤਾਰ ਚੰਦ ਵਾਸੀ ਹਰਦੋਥਲਾ, ਜੋ ਕਿ ਇਹ ਮਰਨ ਵਾਲੇ ਦਾ ਭਣੋਈਆ ਲੱਗਦਾ, ਉਹਨੇ ਆਪਣਾ ਬਿਆਨ ਕਲਮਬੰਦ ਕਰਾਇਆ ਸੀ, ਜਿਸ ਤਹਿਤ ਅਸੀਂ ਥਾਣਾ ਅ, ਦਸੂਹਾ ਵਿਖੇ ਮੁਕੱਦਮਾ ਨੰਬਰ ਇੱਕ ਸੌ ਚਾਰ ਮਿਤੀ ਸੱਤ ਪੰਜ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ ਚੌਂਤੀ ਆਈਪੀਸੀ ਦਾ ਰਜਿਸਟਰ ਕੀਤਾ ਸੀ ਤੇ ਬਿਆਨ ਦੇ ਵਿੱਚ ਉਹਨੇ ਇਹ ਗੱਲ ਅ, ਲਿਖ- ਅ, ਦੱਸਿਆ ਸੀ ਕਿ ਉਹਦੀ ਜਿਹੜਾ ਮਰਨ ਵਾਲਾ ਹੈ ਬੂਟੀ ਰਾਮ, ਉਹਦੀ ਘਰ ਵਾਲੀ ਅਮਨਦੀਪ ਕੌਰ ਤੇ ਉਹਦਾ ਜਿਹੜੀ ਘਰ ਵਾਲੀ ਦਾ ਆਸ਼ਿਕ ਹੈ ਗੁਰਦੀਪ ਸਿੰਘ ਪੁੱਤਰ ਸਿੰਘਾਰਾ ਵਾਸੀ ਹੋਡਰਾ, ਇਹਨਾਂ ਨੇ ਬੀਤੀ ਰਾਤ ਛੇ ਰਾਤ ਛੇ ਛੇ ਤਰੀਕ ਦੀ ਰਾਤ ਨੂੰ ਇਹਨਾਂ ਨੇ ਦੋਨਾਂ ਨੇ ਮਿਲ ਕੇ ਕਤਲ ਕੀਤਾ ਹੈਗਾ, ਜਿਸ ਤਹਿਤ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਤੇ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਤੇ ਇਹ ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈਗੇ ਆ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਹੈ ਜੀ ਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ ਦੇ ਅਨੁਸਾਰ, ਉਹਦੇ ਅਨੁਸਾਰ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।